Hello guys, welcome back to my YouTube channel. I hope ਤੁਸੀਂ ਸਾਰੇ ਜਣੇ ਠੀਕ ਹੋਵੋਗੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, welcome back to my YouTube channel. So guys, ਅੱਜ ਦਾ ਵਲੌਗ ਬਹੁਤ ਹੀ ਮਜ਼ੇਦਾਰ ਹੋਣ ਵਾਲਾ ਹੈ। ਚਲੋ, ਅੱਜ ਕਿਤੇ ਸਪੈਸ਼ਲ ਡੇ ਆ, ਕਿਸੇ ਨਵੀਂ ਚੀਜ਼ ਲਈ ਆਪਾਂ ਨਵੀਂ ਚੀਜ਼ ਖਰੀਦਣ ਜਾ ਰਹੇ ਹਾਂ। ਬਾਕੀ ਗਾਇਜ਼, ਤੁਹਾਨੂੰ ਬਲੌਗ ਦੇ ਅੱਗੇ ਅੱਗੇ ਦੱਸਾਂਗੇ ਜਿੱਥੇ ਤੱਕ ਜਾਵਾਂਗੇ ਤੇ ਅੱਗੇ
ਆਪਾਂ ਕਿੱਥੇ ਚੱਲੇ ਆ ਤੇ ਆਪਾਂ ਕੀ ਲੈਣਾ ਅੱਜ,
ਵੀ ਕੀ ਆਪਾਂ ਸ਼ਾਪ ਕਰਨ ਚੱਲੇ ਆ। ਤੇ ਆਓ ਗਾਇਜ਼, ਨਾਲ ਸਾਡੇ ਬਲੌਗ ਦੇ ਬਣੇ ਰਹੋ।
ਆ ਲੋ।
ਹਾਂਜੀ ਗਾਇਜ਼, ਆਪਾਂ ਨਿਕਲ ਗਿਆ ਘਰੋਂ। ਆਪਾਂ ਅੱਜ ਜਾ ਰਹੇ ਹਾਂ ਕਿਤੇ ਸਪੈਸ਼ਲ ਕੰਮ ਆ। ਬੈਠੇ ਮਾਤਾ ਹੋਣੀ ਪਿੱਛੇ, ਸਿਮਰਨ।
ਹਾਈ ਕਰ ਦੋ।
ਹਾਈ ਕਰੋ ਸਿਮਰਨ।
ਤੈਨੂੰ ਹਾਈ।
ਹਾਈ।
ਚਲੋ, ਬਣੇ ਰਹੋ ਬਲੌਗ ਦੇ ਨਾਲ। ਹਾਂਜੀ ਫਰੈਂਡਸ, ਆਪਣੀ ਅੱਜ ਸਾਸੂ ਮੋਮ ਵੀ ਆ ਗਈ। ਸਤਿ ਸ਼੍ਰੀ ਅਕਾਲ ਬੁਲਾਓ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਤੇ ਅੱਜ ਸੀਗਾ ਇਹਨਾਂ ਦਾ ਥੋੜਾ ਮੂਡ ਆਫ, ਅਸੀਂ ਸੋਚਿਆ ਵੀ ਅੱਜ ਥੋੜਾ ਜਿਹਾ ਇਹਨਾਂ ਦਾ ਮੂਡ ਵੀ ਫਰੈਸ਼ ਕਰਾਈਏ। ਚਲੋ ਆਜੋ ਫਿਰ, ਅੱਗੇ ਬਣੇ ਰਹੋ ਬਲੌਗ ਦੇ ਨਾਲ ਨਾਲ, ਕਰਦੇ ਇੰਜੋਏ। ਹਾਏ।
ਹਾਈ।
ਦੇਖੋ ਜੀ ਸਾਡੀ ਤਨਵੀਰ ਕੌਰ। ਹਾਏ। ਦੇਖੋ ਜੀ, ਮੇਰੀ ਸੱਸ ਅੱਜ ਕਿੰਨੀ ਖੂਬਸੂਰਤ ਲੱਗ ਰਹੀ ਹੈ। ਦੇਖੋ ਜੀ, ਮਾੜਾ ਹੀ ਸੰਗਦੀ ਹੈ, ਮਾੜਾ ਕਰਿਓ ਮੋਟੀਵੇਟ ਮੇਰੀ ਸੱਸ ਨੂੰ।
ਬਣਾਣੇ ਆ ਉਹਦੇ ਪਾਪੇ।
ਹਾਈ ਕਰ ਦੋ, ਹਾਈ ਕਰੋ, ਚਲੋ ਹਾਈ ਕਰੋ।
ਕਰ ਦੋ।
ਫਲਾਈਂਗ
ਕਰ ਦੋ ਪੁੱਤ।
ਇੱਧਰ ਕਰੋ।
ਪਾਪਾ ਨੂੰ ਕਰ ਦੋ।
ਕਹਿੰਦੀ ਆ।
ਇੱਧਰ ਕਰੋ ਮੰਮੀ।
ਜੱਜ ਜਾਣਾ ਇਹ।
ਹਾਂਜੀ, ਕਿੱਦਾਂ ਸਾਰੇ ਠੀਕ ਠਾਕ ਜੀ? ਬੈਠੇ ਆ ਐਨ ਓਕੇ ਰਿਪੋਰਟ ਨਾਲ ਬੈਠੇ ਆ।
ਹਾਂਜੀ।
ਕੋਈ ਤੰਗੀ ਪੇਸ਼ੀ ਤਾਂ ਨਹੀਂ ਤੁਹਾਨੂੰ?
ਮੰਮੀ ਫੈਲ ਕੇ ਬੈਠੀ ਆ।
ਹਾਏ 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 ਬਾਬੇ, ਉਹ ਸਿਰਾ ਕਰਾਤਾ।
ਮੰਮੀ ਸਾਰਿਆਂ ਤੋਂ ਜ਼ਿਆਦਾ ਜਗ੍ਹਾ ਘੇਰਦੀ ਹੈ।
ਚਲੋ ਹੁਣ ਤਾਂ ਮਾਲਕ ਦੀ ਕਿਰਪਾ ਨਾਲ ਸੱਸ ਨੂੰਹ ਇੱਕੋ ਸਾਰ ਦੀਆਂ ਹੋ ਗਈਆਂ। ਤੇ ਇੱਕ ਵਿਚਾਰੀ ਸਾਡੀ ਪਿਆਰੀ ਜੀ ਮੇਰੀ ਸੱਸ, ਵੈਰੀ ਗੁੱਡ, ਪਿਆਰੀ ਜੀ।
ਪਿਆਰੇ ਆ ਦੋਨੋਂ।
ਅਨਪਿਆਰੇ ਨਹੀਂ ਹੈਗੇ ਤੁਸੀਂ, ਤੁਸੀਂ ਕਿਊਟ ਪਿਆਰੇ ਆ। ਤਨੇ ਕਲੈਪਿੰਗ, ਕਲੈਪਿੰਗ ਕਰੋ ਪੁੱਤ, ਵੈਰੀ ਗੁੱਡ।
ਦੇਖੋ ਜੀ, ਦੀ ਬਿਊਟੀਫੁਲ
ਸਿਟੀ ਚੰਡੀਗੜ੍ਹ, ਐਵੇਂ ਥੋੜੀ ਕਹਿੰਦੇ ਆ। ਸਾਫ ਸੁਥਰਾ ਇੱਕਦਮ, ਕਿਊਟਨੈਸ, ਵੈਰੀ ਵੈਰੀ ਬਿਊਟੀਫੁਲ, ਉੱਚਾ ਲੰਬਾ ਸੋਹਣਾ।
ਸ਼ਹਿਰ ਸ਼ਿਮਲੀਆਂ ਸੜਕਾਂ ਸਾਡਾ ਚੀਤਾ।
ਹਾਂਜੀ ਗਾਇਜ਼, ਆਪਾਂ ਪਹੁੰਚ ਗਏ ਆ 22 ਸੈਕਟਰ ਚੰਡੀਗੜ੍ਹ। ਥੋੜੀ ਜਿਹੀ ਕਰਨੀ ਸੀਗੀ ਸ਼ਾਪਿੰਗ। ਚਲੋ ਆਓ ਦੇਖਦੇ ਹਾਂ ਅੱਗੇ ਕਿਆ ਬਣਦਾ। ਹਾਂਜੀ ਬਾਬਿਓ, ਅੱਜ ਪਹੁੰਚ ਗਏ ਆਪਾਂ ਸੈਕਟਰ 22 ਵੀਰ ਉਹਨਾਂ ਕੋਲੇ। ਆਪਾਂ ਪਹਿਲਾਂ ਵੀ ਕਈ ਕੈਮਰੇ ਇਹਨਾਂ ਤੋਂ ਲਏ ਆ ਤੇ ਬਾਕੀ ਅੱਜ ਵੀ ਆਪਾਂ ਮਾਈਕ ਤੇ ਕਿਆ ਕਹਿੰਦੇ ਹੁੰਦੇ ਇਹਨੂੰ, ਭੁੱਲ ਗਿਆ ਮੈਂ। ਹਾਂਜੀ।
ये मोबाइल का गिम्बल।
ਇਹ ਮੋਬਾਈਲ ਕਾ ਭਾਈ, ਆਪਾਂ ਨੇ ਲਿਆ ਇੱਕ ਮੋਬਾਈਲ ਦਾ ਗਿੰਬਲ। ਸੋ ਭਾਜੀ ਉਹਨਾਂ ਨਾਲ ਗੱਲ ਕਰਦੇ ਆ। ਭਾਜੀ।
हाँ जी सर।
ਕਿੱਦਾਂ ਲੱਗਿਆ ਤੁਹਾਡੇ ਨਾਲ ਸਾਨੂੰ ਟਰੀਟ ਕਰਕੇ?
बहुत बढ़िया जी, बहुत बढ़िया। आपको आज दिया हमने मैनुअल माइक जो आप हाथ से ऑपरेट कर रहे हैं।
जी जी।
और गिम्बल दिया है आपको, डिजिटेक का माइक है जिसमें हम आवाज़ चेक कर रहे हैं कि आवाज़ कैसी आएगी, आज टेस्ट करते हैं।
हमको भी बहुत अच्छा लगा आपसे मिलकर।
Thank you very much sir.
ਚਲੋ।
हमें भी बहुत अच्छा लगा।
Thank you. ਲਓ ਵੀ ਬਾਬਿਓ, ਆਪਣੀ ਹੋ ਗਈ ਸ਼ਾਪਿੰਗ ਤੇ ਸ਼ਾਪਿੰਗ ਕਰਕੇ ਸਾਨੂੰ ਲੱਗਿਆ ਬਹੁਤ ਜ਼ਿਆਦਾ ਮਜ਼ਾ ਆਇਆ ਅੱਜ ਸ਼ਾਪਿੰਗ ਕਰਕੇ। ਤੇ ਬਾਕੀ ਬਾਈਆਂ ਨਾਲ ਟਰੀਟ ਕਰਕੇ ਬੜਾ ਸੋਹਣਾ ਬੋਲਦੇ ਆ, ਬੰਦੇ ਨੂੰ ਟਰੀਟ ਕਰਦੇ ਆ। ਤੁਸੀਂ ਦੇਖ ਸਕਦੇ ਹੋ ਚੰਡੀਗੜ੍ਹ 22 ਸੈਕਟਰ। ਹਾਂਜੀ ਸਿਮਰਨ, ਕਿਵੇਂ ਲੱਗਿਆ?
ਅਲੇ ਫੜ। ਉਹਨਾਂ ਨੇ ਕੋਈ ਗਲਤ ਇਨਫੋਰਮੇਸ਼ਨ ਨਹੀਂ ਦਿੱਤੀ ਹੈਗੀ ਵੀ ਹਾਂ ਤੁਸੀਂ ਖਰੀਦੋ ਨਹੀਂ।
ਤੇ ਆਪਾਂ ਨੂੰ ਥੋੜੀ ਜਿਹਾ ਲੈਪਟਾਪ ਦੀ ਜ਼ਰੂਰਤ ਹੈ ਤੇ ਬਾਕੀ ਤੁਹਾਨੂੰ ਮਿਲਦੇ ਆ।
जोर जोर से बोल।
ਮੇਰੇ ਕਰਕੇ ਸੀਟ।
ਲਓ ਜੀ, ਹਲੇ ਆਪਣੀ ਸ਼ਾਪਿੰਗ ਪਈ ਆ, ਹਜੇ ਵੀ ਪੈਂਡਿੰਗ ਪਈ ਆ, ਹਜੇ ਆਪਣੀ ਕਾਫੀ ਜ਼ਿਆਦਾ ਸ਼ਾਪਿੰਗ ਪੈਂਡਿੰਗ ਪਈ ਆ, ਆਪਾਂ ਨੇ ਉਹ ਕਰਨੀ ਆ। ਹਾਂਜੀ ਗਾਇਸ, ਆਜੋ ਸਮੋਸੇ ਖਾ ਲਓ। 22 ਸੈਕਟਰ ਦੇ ਮਸ਼ਹੂਰ ਸਮੋਸੇ ਲੈ ਕੇ ਆਏ ਆ ਅਸੀਂ, ਪੰਜ ਸਮੋਸੇ। ਮੈਂ ਇਹਨਾਂ ਨੂੰ ਕਿਹਾ ਸੀਗਾ ਕੁਝ ਹੋਰ ਖਾ ਲਓ, ਕਹਿੰਦੇ ਅਸੀਂ ਸਮੋਸੇ ਹੀ ਖਾਣੇ ਆ, ਉਹ ਵੀ ਮਸ਼ਹੂਰ। ਹਾਂਜੀ ਸਿਮਰਨ, ਸਵਾਦ ਹੈ, ਕਿਵੇਂ ਆ?
ਬਹੁਤ ਟੇਸਟੀ ਹੈ ਜੀ।
ਓਕੇ।
ਹੋਰ ਸ਼ਾਪਿੰਗ ਕਰਨੀ ਹੈ।
ਹਾਂਜੀ, ਆਪਾਂ ਪਹੁੰਚ ਚੁੱਕੇ ਹਾਂ 20 ਦੀ ਮਾਰਕੀਟ ਦੇ ਵਿੱਚ ਤੇ ਹੁਣ ਆਪਾਂ ਦੇਖਦੇ ਕੀ ਲੈਂਦੇ ਹਾਂ।
ਹਾਂਜੀ ਬਾਬਿਓ, ਆਪਾਂ ਪਹੁੰਚ ਗਏ ਆ 20 ਦੀ ਮਾਰਕੀਟ। ਇੱਥੇ ਕਰਨੀ ਸੀਗੀ ਥੋੜੀ ਜਿਹੀ ਸ਼ਾਪਿੰਗ। ਮੰਮੀ ਤੇ ਪੋਤੀ ਤੇ ਮੇਰੀ ਸੱਸ ਪਿੱਛੇ ਬੈਠੀ ਹੈ। ਚਲੋ ਚੱਲੀਏ, ਚਲੋ ਗਾਇਸ, ਚੱਲੀਏ ਆਪਾਂ, ਆਜੋ ਚੱਲੀਏ। ਹਾਂਜੀ ਬਾਬਿਓ, ਆਪਾਂ ਪਹੁੰਚ ਗਏ ਹਾਂ ਨਵਾਂ ਲੈਪਟਾਪ ਲੈਣ। ਤੇ ਪਹਿਲਾਂ ਤਾਂ ਕਾਫੀ ਅਸੀਂ ਕਨਫਿਊਜ਼ ਰਹੇ, ਦੋ ਤਿੰਨ ਸ਼ਾਪ ਆਪਾਂ ਘੁੰਮੇ ਆ ਤੇ ਹੁਣ ਆਪਾਂ ਸੈਕਟਰ 20 ਦੇ ਵਿੱਚ ਆਏ ਆ। ਹੁਣ ਇੱਥੇ ਆਪਾਂ ਨੂੰ ਪਸੰਦ ਆ ਗਿਆ ਭਾਜੀ ਉਹਨਾਂ ਕੋਲ। ਭਾਜੀ, ਸ਼ਾਪ ਦਾ ਨਾਮ ਕੀ ਹੈ? ਕਿਆ ਜੀ? KC electronic. ਕੋਈ IC ਵਗੈਰਾ, ਕੋਈ ਹੋਰ ਕੋਡ? ICU number 18। ਬਹੁਤ ਹੀ ਬਜਟ ਦੇ ਵਿੱਚ ਤੁਹਾਨੂੰ ਇੱਥੇ ਲੈਪਟਾਪ ਮਿਲ ਜਾਣਗੇ। ਤੇ ਬਾਕੀ ਚਲੋ ਕਰਦੇ ਆ ਬਿਲਿੰਗ ਵਗੈਰਾ, ਫਿਰ ਤੁਹਾਨੂੰ ਮਿਲਦੇ ਆ। ਬਾਈ ਬਾਬਿਓ, ਪਾਰਟੀ ਹੋ ਗਈ ਅੱਜ। ਮੁਬਾਰਕ। ਮੁਬਾਰਕਾਂ ਜੀ ਤੁਹਾਨੂੰ ਬਹੁਤ ਸਾਰੀਆਂ। ਆਪਾਂ ਲੈ ਲਿਆ ਨਵਾਂ ਲੈਪਟਾਪ। ਥੋੜਾ ਬਹੁਤਾ ਕੰਮ ਹੁਣ ਆਪਾਂ ਲੈਪਟਾਪ ਤੇ ਕਰਿਆ ਕਰਾਂਗੇ। ਹਾਂਜੀ ਦੋਸਤੋ, ਬਹੁਤ ਹੀ ਸਾਰੀਆਂ ਵਧਾਈਆਂ, ਮੁਬਾਰਕਾਂ ਤੁਹਾਨੂੰ ਸਾਰਿਆਂ ਨੂੰ। ਲੋ ਵੀ ਬਾਬਿਓ, ਪਾਰਟੀ ਹੋ ਗਈ ਹੈ। ਆਪ ਹੈਲੋ ਕਰੋ। ਹੈਲੋ ਗਾਇਸ, ਮੁਬਾਰਕਾਂ ਜੀ ਕਰ ਦੋ ਵੇ ਸਾਰਿਆਂ ਨੂੰ। ਸਾਨੂੰ ਅੱਜ ਗਿਫਟ ਵੀ ਦਿੱਤਾ, ਗਿਫਟ ਓਪਨ ਕਰੋ ਗੱਡੀ ਪਰ ਰੱਖ ਕੇ ਦਿਖਾਇਓ ਕੀ ਹੈ।
ਉਹ ਸਾਫ਼ ਕਰਨ ਵਾਲਾ ਲੱਗਦਾ ਹੈ।
<laughs> ਚਲੋ ਕੋਈ ਗੱਲ ਨਹੀਂ, ਗਿਫਟ ਦਿੱਤਾ ਪਰ ਦਿੱਤਾ ਸਾਫ਼ ਕਰਨੇ ਵਾਲਾ ਹੀ ਆ।
ਗਿਫਟ ਤਾਂ ਗਿਫਟ ਹੈ।
ਚਲੋ ਗਿਫਟ ਤਾਂ ਗਿਫਟ ਹੈ।
ਗਿਫਟ ਹੈ।
ਚਲੋ ਬਾਕੀ ਬਣੇ ਰਹੋ ਬਲੌਗ ਦੇ ਨਾਲ ਹੁਣ, ਤੇ ਮਿਲਦੇ ਆ ਆਪਾਂ ਅੱਗੇ। ਚਲੋ ਹੁਣ ਭੁੱਖ ਲੱਗੀ ਆ ਸਾਨੂੰ, ਚਲੋ ਮਿਲਦੇ ਆ ਫਿਰ। ਲੋ ਫਰੈਂਡਸ, ਤਨਵੀਰ ਨੇ ਸਾਡੀ ਨੇ ਪਿਆਰ ਪਾ ਲਿਆ ਸਾਰਿਆਂ ਨਾਲ। ਲੋ ਦੋਸਤੋ, ਆਪਾਂ ਨੂੰ ਹੋ ਗਿਆ ਹਨੇਰਾ ਤੇ ਇੱਥੇ ਟ੍ਰੈਫਿਕ ਬੜਾ ਜ਼ਿਆਦਾ। ਤੇ ਹੁਣ ਜਾ ਰਹੇ ਹਾਂ ਆਪਾਂ ਘਰੇ, ਪਹਿਲਾਂ ਕੁਝ ਖਾਵਾਂਗੇ ਪੀਵਾਂਗੇ, ਫਿਰ ਜਾਵਾਂਗੇ ਘਰੇ। ਹਾਂਜੀ ਗਾਇਜ਼, ਆਪਾਂ ਆ ਗਏ ਸੀਗੇ ਘਰੇ, ਟਾਈਮ ਹੋ ਗਿਆ 11 ਵੱਜ ਕੇ 5 ਮਿੰਟ ਤੇ ਕਾਫੀ ਲੇਟ ਹੋ ਗਏ। ਸੋ ਜੇ ਤੁਹਾਨੂੰ ਬਲੌਗ ਚੰਗਾ ਲੱਗਿਆ ਤਾਂ ਸ਼ੇਅਰ ਤੇ ਸਬਸਕ੍ਰਾਈਬ, ਲਾਈਕ ਸਾਰਾ ਕੁਝ ਕਰ ਦਿਓ। So bye bye, good night, take care.